ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੇ ਹਾਂ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਸੱਜਣੋ, ਆਪਣੀ ਨਰਖ ਪਰਖ ਤਸੱਲੀ ਕਰਕੇ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਠੀਕ ਹੈ ਜੀ, ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ ਤੇ ਦੱਬ ਕੇ ਸ਼ੇਅਰ ਕਰਿਓ, ਹੋਰ ਵੀ ਕਿਸੇ ਦਾ ਫਾਇਦਾ ਜੇ ਕੋਈ ਆਪਣੀ ਖਰੀਦਦਾਰੀ ਕਰ ਸਕੇ। ਠੀਕ ਹੈ ਜੀ, ਅੱਜ ਦੀ ਵਿਜ਼ਿਟ ਪਿੰਡ ਸੋਹਲ ਠੱਠੀਆਂ, ਜ਼ਿਲ੍ਹਾ ਤਰਨਤਾਰਨ ਸਾਹਿਬ ਤੇ ਤਹਿਸੀਲ ਵੀ ਇਹਨੂੰ ਤਰਨਤਾਰਨ ਸਾਹਿਬ। ਬਾਈ ਸਾਹਿਬ ਦੇ, ਬਾਈ ਫੌਜੀ ਉਹਨਾਂ ਦੇ ਫਾਰਮ ਤੇ ਪਹੁੰਚ ਚੁੱਕੇ ਆ ਤੇ ਗੱਲਾਂ ਬਾਤਾਂ ਕਰਦੇ ਆ, ਨਾਲ ਨਾਲ ਪੁੱਛਦੇ ਆ ਭਾਅ ਤੇ ਅੱਜ ਵਾਲਾ ਰੇਟ ਕਿੱਦਾਂ ਹੋਊਗਾ ਜੀ। ਜਾਇਜ਼ ਤੋਂ ਜਾਇਜ਼ ਕੀਮਤ ਦੇ ਵਿੱਚ ਤੁਹਾਨੂੰ ਖਰੀਦਦਾਰੀ ਕਰਾਵਾਂਗੇ। ਧੰਨਵਾਦ ਸਾਰਿਆਂ ਦਾ, ਬਣੇ ਰਹੋ ਐਂਡ ਤੱਕ ਜੀ। ਆਓ ਕਰੀਏ ਡਿਟੇਲ ਸਾਂਝੀ। ਬਾਈ ਸਾਹਿਬ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਜੀ, ਹੋਰ ਸੁਣਾਓ, ਠੀਕ ਠਾਕ ਜੋ?
ਵਧੀਆ, ਕਿਰਪਾ।
ਹਾਂਜੀ, ਹੋਰ ਸੁਣਾਓ ਜੀ ਭਾਜੀ।
ਰਾਜੀ ਬਾਜੀ ਸਿੱਧਾ?
ਹਾਂਜੀ, ਵਧੀਆ ਜੀ। ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਹੋਰ ਸੁਣਾਓ ਜੀ।
ਓਕੇ ਰਿਪੋਰਟਾਂ ਕਿੱਦਾਂ ਫਿਰ ਪਹਿਲਾ ਮਾਲ
ਹਾਂਜੀ, ਓਕੇ ਓਕੇ ਭਾਜੀ। ਹਾਂਜੀ, ਬਹੁਤ ਵਧੀਆ ਜੀ ਭਾਜੀ, ਇੱਕ ਘੰਟੇ 'ਚ ਵੇਚ ਗਿਆ ਸੀ ਮਾਲ ਦੇ ਬਹੁਤ।
ਕਿੱਦਾਂ ਗਿਆ?
ਮੈਂ ਇੱਕ ਘੰਟੇ 'ਚ ਹੀ, ਮੈਂ ਇੱਕ ਘੰਟੇ 'ਚ ਹੀ।
ਟਿਕਟਾਂ ਗਿਆ ਹਾਂ, ਜਿਵੇਂ ਟਿਕਟਾਂ ਜਾਂਦੀਆਂ ਮਿੰਟਾਂ ਮਿੰਟੀ ਖੜਦੇ।
ਹਾਂਜੀ, ਇੱਕ ਘੰਟੇ 'ਚ ਭਾਈ ਤੁਹਾਨੂੰ ਪਤਾ ਆਪਾਂ ਰੇਟ ਛੋਟੇ ਛੋਟੇ ਪਾਈਦੇ ਆ।
ਮਜ਼ਾ ਆਇਆ ਪੂਰਾ।
ਹਾਂਜੀ, ਮਜ਼ਾ ਆ ਗਿਆ ਮਾਲ ਉਸ ਲਈ, ਮਹਾਰਾਜ ਕਿਰਪਾ, ਇੱਕ ਘੰਟੇ 'ਚ ਵੇਚ ਗਿਆ।
ਅੱਛਾ ਜੀ, ਤੇ ਅੱਜ ਵਾਲਾ ਕਿੱਦਾਂ ਏ?
ਹਾਂਜੀ, ਅੱਜ ਵੀ ਭਾਈ ਮੁੱਲ ਨਿੱਕੇ ਨਿੱਕੇ ਹੀ ਆ।
ਘੰਟੇ ਵਾਲਾ, ਘੰਟੇ ਵਾਲਾ ਤੇ ਦੋ ਵਾਲਾ ਤੇ ਸਕਿੰਟਾਂ ਵਾਲਾ ਏ?
ਮੈਂ ਸਕਿੰਟਾਂ ਵਾਲਾ ਹੀ ਅੱਜ ਉੜਦੀਆਂ ਜਾਣਗੇ ਵੀ।
ਅੱਛਾ, ਇਹ ਤੋਕੜਾਂ ਗੱਬਣਾ ਦੋਵੇਂ।
ਹਾਂਜੀ, ਐ ਤੋਕੜਾ ਗੱਬਣਾ ਜੋ।
ਵਾਹ ਜੀ ਵਾਹ।
ਹਾਂਜੀ,
ਸੱਜਣੋ, ਤੋਕੜਾਂ ਗੱਬਣਾ, ਇੱਕ ਤੇ ਟੈਂਕਰ ਵਰਗੀ ਵੱਡੀ ਮੈਂ ਆ ਗਈ ਹਨਾ।
ਪੂਰੀ ਫੁੱਲ ਵੱਡੀ ਮੈਂ ਜੋ।
ਤੇ ਐਡਰੈਸ ਕਰੀਏ ਨੋਟ ਸਭ ਤੋਂ ਪਹਿਲਾਂ।
ਭਾਜੀ, ਮੇਰਾ ਨਾਮ ਗੁਰਸਾਹਿਬ ਸਿੰਘ ਜੋ,
ਹਾਂ, ਪਿੰਡ?
ਪਿੰਡ ਸੋਹਲ ਹੈ ਜੀ ਆਪਣਾ, ਜ਼ਿਲ੍ਹਾ ਤਰਨਤਾਰਨ ਸਾਹਿਬ ਜੀ।
ਹਾਂ, ਜ਼ਿਲ੍ਹਾ? ਠੀਕ ਹੈ, ਤਹਿਸੀਲ?
ਹਾਂਜੀ, ਤਹਿਸੀਲ ਤਰਨਤਾਰਨ ਜੀ।
ਠੀਕ ਹੈ, ਮੋਬਾਈਲ ਨੰਬਰ ਕਿੰਨਾ?
ਹਾਂਜੀ, ਨੜਿਨਵੇਂ ਇੱਕ ਛਿਆਲੀ ਸੱਤਰ ਪੰਜ ਇਕਿਆਸੀ।
ਠੀਕ ਹੈ, ਸ਼ੁਰੂਆਤ ਕਰੀਏ ਇਹ ਤੋਂ, ਟੈਂਕਰ ਤੋਂ।
ਹਾਂਜੀ ਹਾਂਜੀ, ਆ ਜਾਓ ਜੀ, ਬਹੁਤ ਵੱਡੀ ਮੈਂ ਜੀ।
ਵਾਹ ਜੀ ਵਾਹ, ਖੋਲ ਗਏ, ਤੋਰਾ ਤਾਰਾ ਕਰਾਈਏ ਚੈੱਕ।
ਹਾਂਜੀ,
ਲਓ ਭਾਈ ਸੱਜਣੋ, ਤੋਰਾ ਤਾਰਾ ਕਰਾਉਣੇ ਚੈੱਕ, ਵੱਡੀ ਆ।
ਆ ਜਾ।
ਠੀਕ ਆ ਜੀ, ਕਿੰਨਾ ਕੋਲ ਦੁੱਧ ਪੱਕਾ ਹੋਊਗਾ?
ਦੁੱਧ ਭਾਜੀ ਇਸ ਟਾਈਮ ਛੇ ਕਿਲੋ ਜੋ ਤੇ।
ਥਾਪੀ ਤੇ ਮਿਲਦੀ ਆ?
ਹਾਂਜੀ, ਥਾਪੀ ਦੇ ਹੀ, ਤੇ ਤਿੰਨਾਂ ਮਹੀਨਿਆਂ ਦੀ ਗੱਭਣ ਜੋ, ਚੈੱਕ ਪਾਸ, ਚੈੱਕ ਪਾਸ।
ਅੱਛਾ ਜੀ, ਤਿੰਨਾਂ ਮਹੀਨਿਆਂ ਦੀ ਬਿੱਲੀ ਮਣਕੀ ਅੱਖ, ਮੱਥੇ 'ਚ ਬਲ, ਕਿੰਗਰੇ ਵਾਲਾ ਸੱਜਣੋ ਸਿੰਗ ਆ ਗਿਆ।
ਹਾਂਜੀ,
ਠੀਕ ਹੈ ਜੀ, ਤਿੰਨਾਂ ਮਹੀਨਿਆਂ ਦੀ ਚੈੱਕ ਪਾਸ, ਛੇ ਕਿਲੋ ਦੁੱਧ। ਵਾਹ ਜੀ ਵਾਹ, ਵੱਡੀ ਝੋਟੀ ਆ, ਪੂਰੀ ਵੱਡੀ।
ਦੂਜਾ ਸੂਆ ਭਾਜੀ ਯਾਰ ਕੀ।
ਭੁਲੇਖਾ ਪਾਉਂਦੀ ਹੈ ਨਾ ਮਾਲੀਆਂ ਦਾ ਜਿਵੇਂ।
ਹਾਂਜੀ, ਠੰਡੀ ਬੜੀ ਫਿਰ, ਜਿੱਥੇ ਮਰਜ਼ੀ ਰੱਸਾ ਸੁੱਟ ਕੇ ਮੈਂ ਖਲੋ ਜਾਓ ਇੱਧਰ ਆ।
ਹੂੰ, ਪਿਆਰ ਕਰਦੀ ਹੈ ਨਾ, ਠੰਡੀ ਗਜਾਈ ਆ।
ਠੰਡੀ ਬੜੀ ਬਹੁਤ ਜ਼ਿਆਦੀ।
ਵਾਹ ਜੀ ਵਾਹ, ਚੰਗੀ ਜੰਮੀ ਪਲੀ, ਵਜਨ ਲੋਡ ਚੰਗਾ ਨਾ।
ਹਾਂਜੀ, ਬਹੁਤ ਵਧੀਆ ਹੈ।
ਥਾਂ ਥੁਣ ਚਵਾਈ ਓਕੇ ਬਿਲਕੁਲ।
ਮੈਂ ਪੂਰੀ ਇੱਕ ਨੰਬਰ ਭਾਜੀ ਹੋਊਗੀ, ਭੂਰ ਛੱਟਾ ਬਣਾ ਥਾਂ ਤੇ ਹੋਊਗਾ ਮਾਸਾ ਜੀ ਨਾ।
ਹੂੰ, ਅੱਛਾ, ਥਣ ਬਰਾਬਰ ਓਕੇ ਆ।
ਹਾਂਜੀ, ਥਾੜਾ ਪੂਰੇ ਬਰਾਬਰ ਹੋਣਗੇ, ਉਹਦਾ ਬਾਈ ਰੱਖਦੀ ਆ।
ਠੀਕ ਆ, ਇੱਕ ਸਾਈਡ ਮਾੜੀ ਜੀ ਕਰਦੀ ਆ ਨਾ।
ਹਾਂਜੀ ਹਾਂਜੀ, ਇੱਕ ਸਾਈਡ ਦੀ ਬਾਈ ਰੱਖਦੀ ਪਰ ਧਾਰਾਂ ਬਰਾਬਰ ਹੋਣਗੀਆਂ ਜੀ।
ਹਾਂ, ਗਾਂਹ ਨੂੰ ਤੋਰਿਓ, ਪਤਾ ਲੱਗ ਜੇ। ਗਾਂਹ ਨੂੰ ਤੋਰਿਓ ਹਿੱਕਿਓ।
ਇੱਥੋਂ
ਲਓ ਜੀ, ਚੱਲ ਭਾਈ ਗਾਂਹ ਅੱਗੇ ਹੋ। ਸੱਜਣੋ, ਮਾੜਾ ਜਿਹਾ ਨਾ ਇੱਕ ਸਾਈਡ ਚੱਕਦੀ ਆ, ਠੀਕ ਆ ਜੀ। ਬਾਕੀ ਥਣ ਥੁਣ ਪ੍ਰੋਪਰ ਬਰਾਬਰ ਆ, ਵੇਖ ਸਕਦੇ।
ਠੰਡੀ ਠੁੰਡੀ ਬੜੀ ਭਾਈ, ਝੋਟੀ ਬੜੀ ਚੰਗੀ ਆ, ਦੂਜਾ ਸੂਆ ਕੀ ਸੂਣੀ ਜੋ।
ਹਾਂ, ਠੀਕ ਆ ਜੀ।
ਹਾਂਜੀ।
ਕੀਮਤ ਬਾਈ ਜੀ ਕਿੰਨੀ ਕਰਤੀ ਆ?
ਮੁੱਲ ਭਾਜੀ ਉੜਦੀਆਂ ਵਾਲੇ ਕਰਨੇ ਅੱਜ ਆਪਾਂ ਵੀ।
ਕਿੰਨਾ ਕਰ ਦੂ?
ਮੁੱਲ ਬਹੱਤਰ ਹਜ਼ਾਰ ਕਰਦੇ ਜੋ, ਸੱਤਰ ਹਜ਼ਾਰ ਦੀ ਹਾਂ ਨਾ ਹੀ ਦੇਣੀ ਝੋਟੀ ਆਪਾਂ।
ਅੱਛਾ, ਡਾ ਦੇਣੀਆਂ ਬੂੰਦੀਆਂ।
ਆ ਬੂੰਦੀਆਂ ਡਾ ਦੇਣੀਆਂ ਅੱਜ ਆਪਾਂ।
ਵਾਹ ਜੀ ਵਾਹ, ਰਾਇਤਾ ਪਾਉਣ ਬੂੰਦੀਆਂ ਦਾ ਜਾ ਕੇ।
ਹਾਂਜੀ ਹਾਂ, ਉੜਦੀਆਂ ਵਾਲੇ ਮੁੱਲ।
ਵਾਹ ਜੀ ਵਾਹ। ਤੇ ਅੱਗੇ ਆ ਗਈ ਫਿਰ ਇੱਕ ਤੋਕੜ ਗੱਬਣ। ਇਹ ਕਿੰਨੇ ਦੀ ਦੀ ਚੈੱਕ ਪਾਸ ਆ?
ਹਾਂਜੀ, ਇਹ ਵੀ ਤੋਕੜ ਗੱਭਣ ਜੋ। ਇਹ ਭਾਜੀ ਅੱਠਾਂ ਮਹੀਨੇ ਦੀ ਗੱਭਣ ਜੋ ਤੇ ਦੋ ਕਿਲੋ ਦੁੱਧ ਜਵਾਲੀ।
ਅੱਛਾ, ਥਣ ਚੈੱਕ ਪਾਸ ਆ।
ਹਾਂਜੀ, ਪੂਰੇ ਥਾਣੇ ਚੈੱਕ ਪਾਸ ਜੀ।
ਵਗਾਓ ਜੀ, ਲੋ ਤੋਰੋ। ਸੱਜਣੋ, ਗਾਂ ਵਾਢੀਆਂ ਦੇ ਵਿੱਚ ਜਿੰਨੇ ਲੱਸੀ ਪਾਣੀ ਬਣਾਉਣਾ ਉਹਨੂੰ ਇਹ ਬਿਹਤਰ ਚੰਗੀ ਰਹੂਗੀ।
ਹਾਂਜੀ
ਠੀਕ ਆ ਜੀ। ਵਾਢੀਆਂ 'ਚ ਵੀ ਅਜੇ ਵੀਹ ਕੁ ਦਿਨ ਜਿਹੜਾ ਮਹੀਨਾ ਖੰਡ ਪਿਆ ਏ।
ਹਾਂਜੀ, ਜਿੱਥੇ ਕੁ ਭਾਈ ਆਣ ਕੇ ਸੁਣਦੀ ਦੁੱਧ ਦੇ ਸੂਪ ਬਣਾ ਮੈਂ ਨੇ।
ਹੂੰ ਸੂਆ ਕਿਨਵਾ ਕੀ ਤੀਸਰਾ ਸੂ ਫਿਰ?
ਹਾਂਜੀ, ਤੀਸਰਾ ਸੂਣਾ ਜੋ ਨੇ, ਉਹ ਦੂਜਾ ਸੂਣਾ ਜੋ।
ਵਾਹ ਜੀ ਵਾਹ। ਉਹ ਕਿਨਵਾ ਸੂਆ ਸੂ? ਠੀਕ ਆ, ਉਹ ਦੂਸਰਾ ਸੂਆ ਤੇ ਇਹ ਤੀਸਰਾ ਗਿਣ ਲਓ।
ਹਾਂਜੀ
ਠੀਕ ਆ ਜੀ। ਚੈੱਕ ਪਾਸ ਅੱਠਾਂ ਮਹੀਨਿਆਂ ਦੀ ਤੇ ਦੁੱਧ ਦੋ ਕਿਲੋ ਪੱਕਾ ਕੋਲ ਹਨਾ।
ਹਾਂਜੀ, ਦੋ ਕਿਲੋ ਦੁੱਧ ਜੋ ਭਾਈ, ਅੱਠੀ ਪਾਰੀ ਮਿਲਦੀ ਜੋ।
ਹੂੰ ਅੱਠੀਂ ਪਾਰੀ ਇੱਕ ਟਾਈਮ ਸੁਬਾ।
ਹਾਂਜੀ, ਠੰਡੀਆਂ ਠੁੰਡੀਆਂ ਬੜੀਆਂ, ਜਿੱਦਾਂ ਮਰਜ਼ੀ ਆਏ ਨੀ, ਜੇ ਨੂੰ ਮਰਜ਼ੀ ਭੱਜ ਜਾਣਗੀਆਂ।
ਠੀਕ ਆ, ਲੈ ਚਲੋ। ਚੰਗਾ ਠੰਡੇ ਡੰਗਰ ਦਾ ਵਾਧਾ ਨਾ, ਜਿਹਨੇ ਘਰੇ ਚੋਣਾ ਘਰੇਲੂ,
ਹਾਂਜੀ, ਜਿਹੜਾ ਕੋਈ ਭੈਣ ਭਰਾ ਜਿੱਦਾਂ ਮਰਜ਼ੀ ਚੋ ਸਕਦਾ ਜੀ।
ਹਾਂ, ਉਹਨੂੰ ਕੋਈ ਦਿੱਕਤ ਨਾ ਆਵੇ, ਇਹ ਛੜਾ ਨਾ ਮਾਰਨ।
ਹਾਂਜੀ,
ਠੀਕ ਆ ਜੀ। ਲਓ ਜੀ, ਤੇ ਚੰਗੀ ਆ ਵੀ ਮੈਂ ਡਿੰਗਦੀ ਹੈ, ਠੰਡੀ ਮਿੱਠੀ ਹੋਊਗੀ ਪੂਰੀ।
ਠੰਡੀ ਠੁੰਡੀ ਬੜੀ ਹੈ ਜੀ।
ਹੂੰ ਉਹ ਵੀ ਵਜਨ ਲੋਡ ਦੀ ਫੁੱਲ ਆ।
ਹਾਂਜੀ, ਇਹ ਵੀ ਉੜਦੀਆਂ ਵਾਲੇ ਕਰਦੀ ਹੈ ਮੁੱਲ।
ਤੇ ਕਿੰਨੇ ਦੀ ਬਾਈ ਦੇ ਦਈਏ ਸਾਹਿਬ? ਕਰ ਦੋ।
ਮੁੱਲ ਭਾਜੀ ਤਰੇਹਠ ਹਜ਼ਾਰ ਜੋ, ਹਾਂ ਨਾ ਪੂਰੇ ਸੱਠ ਹਜ਼ਾਰ ਦੀ ਦੇ ਦਾਂਗੇ।
ਅੱਛਾ, ਵਾਹ, ਉਹ ਚੋਂ ਵੀ ਪਿਆਰ ਮੁਹੱਬਤ ਦੋ ਹਜ਼ਾਰ ਹੋਰ ਜਾਣ ਦਈਏ, ਹੋਰ ਜਾ ਡਰ ਗਏ, ਤੁਹਾਡੀ ਖੁਸ਼ੀ ਆ।
ਹਾਂਜੀ, ਕਰ ਦਾਂਗੇ ਜਿੱਦਾਂ ਤੁਸੀਂ ਦਾ ਕਰ ਦੋ, ਕਰ ਦਾਂਗੇ ਮਾਨ ਦਾ ਦਾਂਗੇ ਦੋ ਹਜ਼ਾਰ ਦੀ ਕਰ ਦਾਂਗੇ। ਵੇਖ ਲਓ, ਜ਼ਿਆਦਾ ਵਾਲਾ ਕੋਈ ਕੋਈ ਨਹੀਂ, ਕਰ ਦੋ ਇਹ।
ਨਹੀਂ, ਸਤਵੰਜਾ ਦੀ ਕਰ ਦਈਏ। ਲਓ ਭਾਈ ਸੱਜਣੋ, ਸਤਵੰਜਾ ਹਜ਼ਾਰ ਦੀ ਜੈਸ ਨੋ ਹੀ ਹੋਊਗੀ।
ਹਾਂਜੀ,
ਬਾਈ ਸਾਹਿਬ ਦੇ ਫਾਰਮ ਤੋਂ ਮੇਲਾ ਲੁੱਟ ਲਓ, ਤੋਕੜਾਂ ਗੱਭਣਾਂ ਮਹੀਂ ਦਾ।
ਪੂਰੀਆਂ ਚੰਗੀਆਂ ਭਾਈ ਝੋਟੀਆਂ।
ਹੂੰ ਤੇ ਨਹੀਂ, ਸਿੰਘ ਸੁੰਗ ਬੜਾ ਸੋਹਣਾ, ਕਿੰਗਰਿਆਂ ਵਾਲਾ ਸਿੰਘ ਇਹਦਾ ਹਨਾ।
ਆਹ ਵੇਖੋ, ਝੋਟੀ ਬਹੁਤ ਚੰਗੀ ਆ ਗਈ, ਬੜਾ ਸੋਹਣਾ ਲੱਗਾ। ਪਹਿਲੇ ਸੂਏ ਦਾ ਬਾਰਾਂ ਕਿਲੋ ਰਿਕਾਰਡ ਤੇ ਝੋਟੀ ਦਾ।
ਠੀਕ ਆ, ਅੱਠ ਸੱਤ ਹੁਣ ਛੇ ਕਿਲੋ ਪੱਕਾ।
ਹਾਂ ਹਾਂਜੀ, ਛੇ ਕਿਲੋ ਦੁੱਧ ਹੋਊਗਾ ਪੱਕਾ।
ਠੀਕ ਆ ਜੀ। ਚਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ।